ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ ਅੱਜ ਦੀ ਗੱਲ 'ਚ ਤੁਹਾਡਾ ਸਵਾਗਤ ਹੈ। ਕੱਲ੍ਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਹਿਮਾਚਲ ਤੇ ਪੰਜਾਬ ਦਾ ਗੇੜਾ ਕੱਢ ਕੇ ਆਪਣੀ ਕਾਰਵਾਈ ਪਾ ਕੇ ਚਲੇ ਗਏ ਨੇ ਤੇ ਉਹਨਾਂ ਨੇ ਹਵਾਈ ਸਰਵੇਖਣ ਕਰਨ ਤੋਂ ਬਾਅਦ ਪੂਰੀ ਤਬਾਹੀ ਮਚਾਏ ਹੋਏ ਹਿਮਾਚਲ ਪ੍ਰਦੇਸ਼ ਲਈ ਸਿਰਫ ਪੰਦਰਾਂ ਸੌ ਕਰੋੜ ਰੁਪਈਏ ਦਾ ਪੈਕੇਜ ਐਲਾਨਿਆ ਹੈ। ਤੇ ਪੰਜਾਬ ਦੇ ਵਿੱਚ ਜਿੱਥੇ ਤਬਾਹੀ ਬਹੁਤ ਵੱਡੀ ਹੈ, ਉੱਥੇ ਇੱਥੇ ਹੋਰ ਕਿਸਮ ਦੀ ਹੈ, ਉੱਥੇ ਹੋਰ ਕਿਸਮ ਦੀ ਹੈ। ਇੱਥੇ ਵੀ ਸਿਰਫ ਸੋਲਾਂ ਸੌ ਕਰੋੜ ਰੁਪਈਏ ਦੇ ਨਾਲ ਆਪਣੀ ਵਾਹ ਵਾਹ ਖੱਟਣ ਦੀ ਕੋਸ਼ਿਸ਼ ਕੀਤੀ ਹੈ ਤੇ ਉਹਦੇ ਜਿਹੜੇ ਆਲੇ ਦੁਆਲੇ ਤੁਰੇ ਫਿਰਦੇ ਉਹਦੇ ਖਾਸ ਮੁਖਾਸ ਨੇ, ਉਹ ਬਹੁਤ ਗੱਲਾਂ ਪ੍ਰਚਾਰ ਰਹੇ ਹੈ। ਦੂਸਰਾ ਇਹ ਹੈ ਕਿ ਜਿਹੜੇ ਬੀਜੇਪੀ ਦੇ ਆਗੂ ਨੇ, ਉਹਨਾਂ ਨੇ ਦੁਬਾਰਾ ਫੇਰ ਇਸ ਗੱਲ ਨੂੰ ਦੁਹਰਾਇਆ ਹੈ ਵੀ ਇਹ ਜਿਹੜੇ ਹੜ੍ਹ ਨੇ ਇਹ ਗੈਰ ਕਾਨੂੰਨੀ ਮਾਈਨਿੰਗ ਕਰਕੇ ਹੋਏ ਹੈ। ਗੈਰ ਕਾਨੂੰਨੀ ਮਾਈਨਿੰਗ ਨਾਲ ਕਿਤੇ ਕਿਤੇ ਕੋਈ ਵੱਧ ਨੁਕਸਾਨ ਹੋਇਆ ਹੋ ਸਕਦਾ, ਇਹ ਨਹੀਂ ਕਿਹਾ ਜਾ ਸਕਦਾ, ਪਰ ਉਹਦਾ ਕਾਰਨ ਕੱਲੀ ਗੈਰ ਕਾਨੂੰਨੀ ਮਾਈਨਿੰਗ ਕਹਿਣਾ ਬਿਲਕੁਲ ਹੀ ਗਲਤ ਹੈ। ਤਾਂ ਫਿਰ ਹਿਮਾਚਲ ਦੇ ਵਿੱਚ ਕਾਹਦੇ ਕਰਕੇ ਹੜ੍ਹ ਆ ਗਏ, ਜੰਮੂ ਕਸ਼ਮੀਰ 'ਚ ਕਾਹਦੇ ਕਰਕੇ ਆ ਗਏ, ਉੱਤਰਾਖੰਡ 'ਚ ਕਾਹਦੇ ਕਰਕੇ ਹੜ੍ਹ ਆ ਗਏ? ਕੀ ਸਾਰਿਆਂ ਥਾਵਾਂ 'ਤੇ ਗੈਰ ਕਾਨੂੰਨੀ ਮਾਈਨਿੰਗ ਹੈ ਜਾਂ ਇੱਥੇ ਜਾਣਬੁੱਝ ਕੇ ਇਹ ਕੀਤਾ ਜਾਂਦਾ ਹੈ? ਇਹ ਇਕੱਲੀ ਰਾਜਨੀਤੀ ਕੀਤੀ ਜਾ ਰਹੀ ਹੈ। ਪੰਜਾਬ ਦੇ ਲੋਕਾਂ ਦੇ ਜਿਹੜੇ ਜ਼ਖਮ ਨੇ ਉਹਨਾਂ 'ਤੇ ਮੱਲ੍ਹਮ ਦੀ ਬਜਾਏ ਕਿਤੇ ਕਿਤੇ ਲੱਗਦਾ ਇਹ ਹੈ ਵੀ ਪ੍ਰਧਾਨ ਮੰਤਰੀ ਮੋਦੀ ਜੀ ਪੰਜਾਬੀਆਂ ਦੇ ਨਾਲ ਕੋਝਾ ਮਜ਼ਾਕ ਕਰਕੇ ਗਏ ਹੈ ਤੇ ਕਈ ਗੱਲਾਂ ਹੋਰ ਸ਼ਗੂਫੇ ਵੀ ਛੱਡ ਕੇ ਵੀ ਬਾਰਾਂ ਹਜ਼ਾਰ ਕਰੋੜ ਰੁਪਈਆ ਪਹਿਲਾਂ ਹੀ ਪਿਆ, ਉਹ ਵਰਤ ਲੈਣ ਇਹ। ਉਹਦੀਆਂ ਸ਼ਰਤਾਂ ਅਜਿਹੀਆਂ ਨੇ ਵੀ ਉਹ ਇਹਨਾਂ ਕੰਮਾਂ ਲਈ ਵਰਤਿਆ ਜਾ ਸਕਦਾ, ਨਹੀਂ ਵਰਤਿਆ ਜਾ ਸਕਦਾ, ਇਹ ਵੀ ਸਵਾਲ ਉਹਦੇ 'ਤੇ ਖੜ੍ਹੇ ਹੈਗੇ। ਤੇ ਦੋ ਦੋ ਲੱਖ ਰੁਪਈਆ ਮ੍ਰਿਤਕਾਂ ਲਈ ਤੇ ਪੰਜਾਹ ਪੰਜਾਹ ਹਜ਼ਾਰ ਰੁਪਈਆ ਜ਼ਖਮੀਆਂ ਲਈ, ਇਹ ਵੀ ਅਸੀਂ ਸਮਝਦੇ ਹਾਂ ਵੀ ਜਿਹੜੀਆਂ ਆਮ ਅੱਗੇ ਪ੍ਰਧਾਨ ਮੰਤਰੀ ਹੋਰਾਂ ਥਾਵਾਂ 'ਤੇ ਮੌਤਾਂ ਦੇ ਵਿੱਚ ਕਰਦੇ ਆ, ਉਹਦੇ ਹਿਸਾਬ ਨਾਲ ਇਹ ਇੱਕ ਵਿਤਕਰਾ ਹੈਗਾ। ਸੋ ਤੇ ਪ੍ਰਧਾਨ ਮੰਤਰੀ ਜੀ ਨੂੰ ਇੰਨਾ ਕਰਨ ਲਈ ਸਤਾਈ ਦਿਨ ਦਾ ਸਮਾਂ ਲੱਗ ਗਿਆ, ਸਤਾਈ ਦਿਨ ਦਾ ਸਮਾਂ ਲੱਗ ਗਿਆ, ਬਹੁਤ ਵੱਡਾ ਸਮਾਂ ਹੈ। ਅਗਲੀ ਗੱਲ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ, ਕੱਲ੍ਹ ਉਪ ਰਾਸ਼ਟਰਪਤੀ ਦੀ ਚੋਣ ਹੋ ਗਈ। ਉਹਦੇ 'ਚ ਬੀਜੇਪੀ ਤੇ ਐਨ ਡੀ ਏ ਦਾ ਸਮਰਥਿਤ ਜਿਹੜਾ ਉਮੀਦਵਾਰ ਹੈ ਸੀ ਪੀ ਰਾਧਾ ਕ੍ਰਿਸ਼ਨਨ, ਉਹ ਚਾਰ ਸੌ ਬਵੰਜਾ ਵੋਟਾਂ ਲੈ ਕੇ ਜਿੱਤ ਗਿਆ। ਲੋਕ ਸਭਾ ਤੇ ਰਾਜ ਸਭਾ ਦੇ ਜਿਹੜੇ ਮੌਜੂਦਾ ਮੈਂਬਰ ਨੇ ਉਹ ਸੱਤ ਸੌ ਇਕਿਆਸੀ ਨੇ ਕੱਲ੍ਹ ਦੀ ਤਰੀਕ 'ਚ, ਤੇ ਉਹਨਾਂ 'ਚੋਂ ਚੌਦਾਂ ਬੰਦੇ ਜਿਹੜੇ ਹੈ ਉਹਨਾਂ ਨੇ ਵੋਟਾਂ 'ਚ ਹਿੱਸਾ ਨਹੀਂ ਲਿਆ। ਸੱਤ ਸੌ ਸਤਾਹਠ ਜਣਿਆਂ ਨੇ ਵੋਟਾਂ 'ਚ ਹਿੱਸਾ ਲਿਆ ਤੇ ਪੰਦਰਾਂ ਜਣਿਆਂ ਦੀਆਂ ਵੋਟਾਂ ਜਿਹੜੀਆਂ ਨੇ ਉਹ ਇਨਵੈਲਿਡ, ਅਯੋਗ ਕਰਾਰ ਦਿੱਤੀਆਂ ਗਈਆਂ। ਸੱਤ ਸੌ ਬਵੰਜਾ ਵੈਲਿਡ ਵੋਟਾਂ 'ਚੋਂ ਉਸ ਨੂੰ ਤਿੰਨ ਸੌ ਚਾਰ ਸੌ ਬਵੰਜਾ ਵੋਟਾਂ ਮਿਲੀਆਂ ਨੇ ਤੇ ਜਿਹੜਾ ਵਿਰੋਧੀ ਧਿਰਾਂ ਦਾ ਉਮੀਦਵਾਰ ਸੀ ਸਾਂਝਾ ਡਾ ਜਸਟਿਸ ਵੀ ਸੁਦਰਸ਼ਨ ਰੈਡੀ, ਉਸ ਨੂੰ ਤਿੰਨ ਸੌ ਵੋਟਾਂ ਪਈਆਂ ਨੇ।
ਅਤੇ ਜਿੱਦਣ ਇਹ ਚੋਣ ਐਲਾਨ ਹੋਇਆ, ਇਹ ਗਿਣਤੀ ਦਾ ਸਾਰਿਆਂ ਨੂੰ ਇਹ ਪਤਾ ਸੀ ਵੀ ਇਹ ਬੀਜੇਪੀ ਦਾ ਕੈਂਡੀਡੇਟ ਜਿੱਤਣਾ ਹੀ ਹੈ। ਉੱਦਣ ਵੀ ਐਲਾਨ ਉਹਨਾਂ ਨੇ ਇਹ ਕੀਤਾ ਸੀ ਅਤੇ ਚੰਗੀ ਗੱਲ ਇਹ ਕੀਤੀ ਸੀ ਵੀ ਵਿਰੋਧੀ ਧਿਰਾਂ ਨੇ ਕਿਸੇ ਰਾਜਨੀਤਿਕ ਪਾਰਟੀ ਦੇ ਬੰਦੇ ਨੂੰ ਉਮੀਦਵਾਰ ਨਹੀਂ ਸੀ ਬਣਾਇਆ, ਬਲਕਿ ਇੱਕ ਖਾਸ ਬੜੇ ਉੱਚ ਰੁਤਬੇ ਦਾ ਜੱਜ ਜਿਹੜਾ ਹੈ ਉਸ ਨੂੰ ਉਮੀਦਵਾਰ ਬਣਾਇਆ ਸੀ ਅਤੇ ਉਹਦੇ ਉੱਤੇ ਸਾਰੀਆਂ ਧਿਰਾਂ ਵਿਰੋਧੀ ਧਿਰ ਦੀਆਂ ਜਿਹੜੀਆਂ ਨੇ ਉਹ ਉਹਦੇ 'ਤੇ ਸਹਿਮਤ ਹੋ ਗਈਆਂ ਸੀ। ਅਤੇ ਇਹਦੇ ਉੱਤੇ ਇਹ ਜਿੱਤ ਹਾਰ ਤਾਂ ਪਹਿਲਾਂ ਹੀ ਪਤਾ ਸੀ ਵੀ ਕੌਣ ਹੈ, ਠੀਕ। ਅਤੇ ਬਹੁਤ ਸਾਰੇ ਜਿਹੜੇ ਚੈਨਲ ਨੇ ਉਹ ਕਈ ਵਾਰ ਇਸ ਤਰ੍ਹਾਂ ਦੀਆਂ ਉਤਸ਼ਾਹਤ ਗੱਲਾਂ ਕਰ ਰਹੇ ਸੀ ਵੀ ਬੀਜੇਪੀ ਦੇ ਵਿੱਚੋਂ ਬੰਦੇ ਟੁੱਟ ਸਕਦੇ ਆ, ਫਲਾਣਾ ਹੋ ਸਕਦੇ ਆ, ਅਤੇ ਅਸੀਂ ਇਹਦੇ 'ਤੇ ਕਦੇ ਬਹੁਤਾ ਧਿਆਨ ਨਹੀਂ ਸੀ ਕੀਤਾ ਅਤੇ ਨਾ ਤੁਹਾਡੇ ਨਾਲ ਇਹ ਗੱਲ ਸਾਂਝੀ ਕੀਤੀ ਸੀ ਵੀ ਇਹ ਕਿਸ ਤਰ੍ਹਾਂ ਹੋ ਰਿਹਾ। ਸਾਨੂੰ ਲੱਗਦਾ ਸੀਗਾ ਵੀ ਇਹ ਇੱਕ ਵਿਚਾਰਧਾਰਕ ਲੜਾਈ ਹੈ ਅਤੇ ਆਰ ਐਸ ਐਸ ਦਾ ਕੈਂਡੀਡੇਟ ਜਿੱਥੇ ਹਰ ਥਾਂ ਦੇ ਉੱਤੇ ਆਰ ਐਸ ਐਸ ਦੇ ਬੰਦੇ ਬਿਠਾਏ ਜਾ ਰਹੇ ਹੈ, ਉਪ ਰਾਸ਼ਟਰਪਤੀ ਦੇ ਅਹੁਦੇ ਲਈ ਆਰ ਐਸ ਐਸ ਦੇ ਬੰਦੇ ਨੂੰ ਲੜਾਈ ਦੇਣੀ ਜ਼ਰੂਰੀ ਹੈ। ਕੱਲ੍ਹ ਵੀ ਜਸਟਿਸ ਬੀ ਸੁਦਰਸ਼ਨ ਰੈਡੀ ਨੇ ਆਪਣੀ ਹਾਰ ਤੋਂ ਬਾਅਦ ਵੀ ਇਸ ਨੂੰ ਇੱਕ ਜਿੱਤੇ ਹੋਏ ਪਲੇਅਰ ਦੀ ਤਰ੍ਹਾਂ ਨਾਲ ਬੜੇ ਖਿੜੇ ਮੱਥੇ ਨਾਲ ਇਹਨੂੰ ਮੰਨਿਆ, ਕਿਉਂਕਿ ਇਹ ਕੋਈ ਵਿਅਕਤੀਆਂ ਦੀ ਲੜਾਈ ਨਹੀਂ ਸੀ, ਇਹ ਦੋ ਵਿਚਾਰਾਂ ਦੀ ਲੜਾਈ ਸੀ। ਉਹ ਕਹਿੰਦੇ ਆ ਵੀ ਇਹ ਲੜਾਈ ਜਿੱਤ ਜਾਂ ਹਾਰ ਨਾਲ ਨਹੀਂ ਜੁੜੀ ਹੋਈ, ਇਹ ਲੜਾਈ ਤਾਂ ਜਿਹੜੀ ਸਾਡੇ ਭਾਰਤ ਦੇ ਅੰਦਰ ਜਮਹੂਰੀਅਤ ਨੂੰ ਬਚਾਉਣ ਦੀ, ਜਿਹੜੀ ਭਾਰਤ ਦੇ ਅੰਦਰ ਜਿਹੜੀ ਸਾਡੀ ਭਾਰਤ ਦੇ ਲੋਕਾਂ ਦੀ ਏਕਤਾ, ਭਾਈਚਾਰਾ, ਭਾਈਚਾਰਕ ਸਾਂਝ ਅਤੇ ਇਹ ਇਹਨਾਂ ਨੂੰ ਬਚਾਉਣ ਦੀ ਲੜਾਈ ਹੈ, ਉਹ ਜਾਰੀ ਰਹੂਗੀ। ਇਹ ਇੱਕ ਬੜਾ ਅੱਛਾ ਉਹਨਾਂ ਨੇ ਕੱਲ੍ਹ ਆਪਣੇ ਹਾਰਨ ਤੋਂ ਬਾਅਦ ਵੀ ਇਹ ਗੱਲ ਕਹੀ ਹੈ। ਅਤੇ ਦੂਸਰਾ, ਜਿਹੜੇ ਬੰਦੇ ਜਿਹੜੀਆਂ ਪਾਰਟੀਆਂ ਨੇ ਚੋਣਾਂ 'ਚ ਭਾਗ ਨਹੀਂ ਲਿਆ, ਕੱਲ੍ਹ ਵੋਟਾਂ 'ਚ ਹਿੱਸਾ ਨਹੀਂ ਲਿਆ, ਉਹ ਜਿਹੜੇ ਨਿਰਪੱਖ ਜਿਹੜੇ ਵਿਸ਼ਲੇਸ਼ਕ ਨੇ ਉਹਨਾਂ ਦਾ ਭਾਵ ਇਹ ਹੈ ਵੀ ਉਹਨਾਂ ਨੇ ਬੀਜੇਪੀ ਵਾਲੇ ਪਾਸੇ ਆਪਣਾ ਡੱਕਾ ਸਿੱਟਿਆ। ਉਹ 'ਚ ਬੀਜੂ ਜਨਤਾ ਦਲ ਜਿਹੜਾ ਹੈਗਾ ਉੜੀਸਾ ਤੋਂ, ਉਹਨਾਂ ਦੇ ਜਿਹੜੇ ਨੌ ਬੰਦੇ ਹੈ ਉਹ ਵੋਟਾਂ 'ਚ ਹਿੱਸਾ ਨਹੀਂ ਲਿਆ ਉਹਨਾਂ ਨੇ। ਉਹ ਉਹਨਾਂ ਨੇ ਇਹ ਦੱਸਿਆ ਕਿ ਅਸੀਂ ਵਿਰੋਧੀਆਂ ਦੇ ਨਾਲ ਨਹੀਂ, ਭਾਵ ਅਸੀਂ ਬੀਜੇਪੀ ਦੇ ਨਾਲ ਖੜ੍ਹੇ ਹਾਂ। ਹਾਲਾਂਕਿ ਬੀਜੇਪੀ ਉਹਨਾਂ ਨੂੰ ਉੱਥੇ ਧੱਕੀ ਤੁਰਦੀ ਹੈ ਉੜੀਸਾ 'ਚ, ਪਰ ਨਹੀਂ, ਉਹ ਬੀਜੇਪੀ ਦੇ ਨਾਲ ਨੇ। ਆਂਧਰਾ ਪ੍ਰਦੇਸ਼ ਸੌਰੀ ਤੇਲੰਗਾਨਾ ਦੀ ਜਿਹੜੀ ਪਾਰਟੀ ਹੈ ਬੀ ਆਰ ਐਸ, ਭਾਰਤੀ ਰਾਸ਼ਟਰੀ ਸਮਤਾ ਸਮਿਤੀ, ਉਹਨਾਂ ਦੇ ਜਿਹੜੇ ਚਾਰ ਬੰਦੇ ਹੈ ਉਹਨਾਂ ਨੇ ਵੀ ਵੋਟਾਂ 'ਚ ਹਿੱਸਾ ਨਹੀਂ ਲਿਆ, ਉਹਨਾਂ ਨੇ ਵੀ ਇਹੀ ਸਲੋਗਨ ਦਿੱਤਾ ਹੈ। ਹਾਲਾਂਕਿ ਵਿਰੋਧੀ ਧਿਰਾਂ ਦਾ ਉਮੀਦਵਾਰ ਕਿਸੇ ਰਾਜਨੀਤਿਕ ਪਾਰਟੀ ਦਾ ਬੰਦਾ ਨਹੀਂ ਸੀਗਾ, ਪਰ ਉਹ ਜਾਣਬੁੱਝ ਕੇ ਇਸ ਤਰ੍ਹਾਂ ਦਾ ਉਹ। ਅਤੇ ਇਸੇ ਤਰ੍ਹਾਂ ਅਕਾਲੀਆਂ ਦੀ ਇੱਕੋ ਇੱਕ ਮੈਂਬਰ ਜਿਹੜੀ ਹੈ ਬੀਬੀ ਹਰਸਿਮਰਤ ਕੌਰ ਬਾਦਲ ਜਿਹੜੀ ਹੈ, ਉਹ ਵੀ ਉਹਨੇ ਵੋਟਾਂ 'ਚ ਹਿੱਸਾ ਨਹੀਂ ਲਿਆ। ਉਹਨੇ ਵੀ ਦੱਸਿਆ ਵੀ ਬੀਜੇਪੀ ਵਾਲਿਓ ਦੇਖ ਲਓ, ਅਸੀਂ ਤੁਹਾਡੇ ਹੱਕ 'ਚ ਇਸ ਤਰ੍ਹਾਂ ਨਾਲ ਪੁੱਠੇ ਤਰੀਕੇ ਨਾਲ ਖੜ੍ਹ ਰਹੇ ਹਾਂ, ਤੁਸੀਂ ਦੇਖ ਲਓ ਵੀ ਸਾਡੇ ਬਾਰੇ ਕੀ ਵਿਚਾਰ ਕਰਨਾ ਹੈਗਾ। ਸੋ ਅਸੀਂ ਇਹਨੂੰ ਇਹਦੀ ਇਸ ਤਰ੍ਹਾਂ ਨਾਲ ਵਿਆਖਿਆ ਕਰਦੇ ਹਾਂ। ਉਹ ਜੋ ਮਰਜ਼ੀ ਕਹਿ ਰਹੇ ਹੋਣ ਉੱਤੋਂ, ਉਹਨਾਂ ਦੀਆਂ ਗੱਲਾਂ ਹੋਰ ਨੇ। ਅਸਲ ਗੱਲ ਇਹ ਹੈ ਕਿ ਵੀ ਇਹਨਾਂ ਨੇ ਜਿਹੜਾ ਹੈ ਵਿਰੋਧੀ ਧਿਰਾਂ ਦੇ ਏਕਤੇ ਏਕਤਾ ਦੇ ਵਿੱਚ ਬੀਜੇਪੀ ਦੇ ਵਿਰੁੱਧ ਜਿਹੜਾ ਵੱਡਾ ਮੋਰਚਾ ਹੈ ਉਹਨੂੰ ਢਾਹ ਲਾਈ ਹੈ ਇਹਨਾਂ ਧਿਰਾਂ ਨੇ ਆਪਣੇ ਆਪ 'ਚ। ਅਤੇ ਦੂਸਰੀ ਗੱਲ ਜਿਹੜੀ ਇਹਦੇ ਵਿੱਚ ਇਹ ਵੀ ਪਤਾ ਲੱਗ ਰਿਹਾ ਜਿਹੜਾ ਹਿਸਾਬ ਕਿਤਾਬ ਹੈ ਵੀ ਤੇਰ੍ਹਾਂ ਜਿਹੜੇ ਮੈਂਬਰ ਪਾਰਲੀਮੈਂਟ ਨੇ ਉਹਨਾਂ ਨੇ ਵਿਰੋਧੀ ਧਿਰਾਂ ਦੇ ਕਿਸੇ ਜਿਹੜੇ ਉਹਨਾਂ ਚੋਂ ਕਿਸੇ ਬੰਦਿਆਂ ਨੇ ਤੇਰ੍ਹਾਂ ਜਣਿਆਂ ਨੇ ਬੀਜੇਪੀ ਦੇ ਕੈਂਡੀਡੇਟ ਨੂੰ ਵੋਟ ਪਾਈ ਹੈ, ਇਹ ਵੀ ਇਹਦੇ 'ਚ ਲੱਗ ਰਿਹਾ ਹੈਗਾ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ ਉਹ ਹੈ ਨੇਪਾਲ ਦੀਆਂ ਘਟਨਾਵਾਂ ਦੀ। ਕੱਲ੍ਹ ਵੀ ਅਸੀਂ ਤੁਹਾਡੇ ਨਾਲ ਨੇਪਾਲ ਦੀਆਂ ਘਟਨਾਵਾਂ ਦੀ ਗੱਲ ਕੀਤੀ ਸੀ। ਨੇਪਾਲ ਬਹੁਤ ਲੰਬਾ ਸਮਾਂ ਰਾਜਾਸ਼ਾਹੀ ਰਹੀ ਹੈ, ਉਹ ਆਪਣੇ ਆਪ ਨੂੰ ਹਿੰਦੂ ਕਿੰਗਡਮ ਮੰਨਦੇ ਰਹੇ ਹੈ ਅਤੇ ਉਹ ਰਾਜਿਆਂ ਦੇ ਘਰ ਦੇ ਵਿੱਚ ਐਡਾ ਵੱਡਾ ਕਾਟੋ ਕਲੇਸ਼ ਆ ਗਿਆ ਕਿ ਪਰਿਵਾਰ ਦੇ ਪਰਿਵਾਰ ਉਹਨਾਂ ਨੇ ਮਾਰ ਦਿੱਤੇ। ਜਿਹੜਾ ਕਈ ਵਾਰ ਹਿੰਦੂ ਰਾਸ਼ਟਰ ਦੀ ਗੱਲ ਆਰ ਐਸ ਐਸ ਕਰਦੀ ਹੁੰਦੀ ਹੈ ਜਾਂ ਬਾਕੀ ਬੀਜੇਪੀ ਕਰਦੀ ਹੈ, ਉਹ ਇੱਕ ਨਮੂਨਾ ਅਸੀਂ ਸਾਰਿਆਂ ਨੇ ਦੇਖਿਆ। ਅਤੇ ਜਿਹੜੀ ਬੀਜੇਪੀ ਇਹ ਕਹਿੰਦੀ ਹੁੰਦੀ ਹੈ ਵੀ ਜਿਹੜੇ ਮੁਸਲਮਾਨ ਰਾਜੇ ਹੈ, ਜਿਹੜੇ ਮੁਗਲ ਨੇ, ਇਹਨਾਂ ਨੇ ਇੱਕ ਦੂਜੇ ਨੂੰ ਮਾਰ ਕੇ ਰਾਜ ਖੋਹੇ, ਔਰੰਗਜ਼ੇਬ ਦਾ ਖਾਸ ਤੌਰ 'ਤੇ ਉਦਾਹਰਨ ਇਹ ਸਾਡੇ ਸਾਹਮਣੇ ਹੁੰਦੀ ਹੈ, ਤਾਂ ਉਹ ਜਿਹੜੇ ਹਿੰਦੂ ਰਾਜਾ ਸੀਗੇ ਗਿਆਨਿੰਦਰ ਅਤੇ ਹੋਰ ਸਾਰੇ, ਇਹਨਾਂ ਦੇ ਜਿਹੜੇ ਪਰਿਵਾਰਕ ਉਹਨਾਂ ਨੇ ਇੱਕ ਦੂਜੇ ਉਹ ਇੱਕ ਪੂਰਾ ਕਤਲੇਆਮ ਕੀਤਾ ਉਹਨਾਂ ਦਾ। ਅਤੇ ਉਸ ਤੋਂ ਬਾਅਦ ਉੱਥੇ ਡੈਮੋਕ੍ਰੇਸੀ ਹੋਈ, ਉਹ ਉਹਨਾਂ ਨੇ ਬੜੀ ਢੰਗ ਦੇ ਨਾਲ ਸੰਵਿਧਾਨ ਵੀ ਬਣਾਇਆ ਅਤੇ ਅੱਡ ਅੱਡ ਪਾਰਟੀਆਂ ਦਾ ਰਾਜ ਵੀ ਆਇਆ ਅਤੇ ਕੋਲੀਸ਼ਨ ਸਰਕਾਰਾਂ ਬਣੀਆਂ, ਪਰ ਉਹ ਤਜਰਬਾ ਕਿਸੇ ਨਾ ਕਿਸੇ ਰੂਪ ਦੇ ਵਿੱਚ ਲੋਕਾਂ ਦੀਆਂ ਇੱਛਾਵਾਂ 'ਤੇ ਪੂਰਾ ਨਹੀਂ ਉਤਰ ਸਕਿਆ ਅਤੇ ਖਾਸ ਤੌਰ 'ਤੇ ਨੌਜਵਾਨਾਂ 'ਚ ਬੇਰੁਜ਼ਗਾਰੀ ਦੀ ਸਮੱਸਿਆ ਬਹੁਤ ਵੱਡੀ ਹੈ। ਅਤੇ ਜਿਹੜੀ ਆਹ ਜਿਹੜੇ ਸੋਸ਼ਲ ਮੀਡੀਆ 'ਤੇ ਪਾਬੰਦੀ ਹੈ ਤਾਂ ਇੱਕ ਗੱਲ ਬਣ ਗਈ ਨਾਲ ਮੌਕੇ ਦੀ, ਅਸਲ ਕਾਰਨ ਕਰਪਸ਼ਨ ਹੈ ਉੱਥੇ ਅਤੇ ਬੇਰੁਜ਼ਗਾਰੀ ਹੈ। ਦੋ ਗੱਲਾਂ ਨੇ, ਕਰਪਸ਼ਨ ਅਤੇ ਬੇਰੁਜ਼ਗਾਰੀ ਨੇ ਨੌਜਵਾਨਾਂ ਨੂੰ ਇੱਥੋਂ ਤੱਕ ਭੜਕਾ ਦਿੱਤਾ। ਅਸੀਂ ਉਹਨਾਂ ਦੀ ਜਿਹੜੀ ਸਾੜ ਫੂਕ ਅਤੇ ਹਿੰਸਾ ਹੈ ਉਹਨੂੰ ਜਸਟੀਫਾਈ ਨਹੀਂ ਕਰਦੇ, ਉਸ ਨੂੰ ਜਾਇਜ਼ ਨਹੀਂ ਠਹਿਰਾਉਂਦੇ ਕਿ ਕੱਲ੍ਹ ਉਹਨਾਂ ਨੇ ਪਰਸੋਂ ਜਦੋਂ ਬੰਦੇ ਉਹਨਾਂ ਦੇ ਉੱਨੀ ਮਾਰਤੇ ਪੁਲਿਸ ਨੇ, ਤਾਂ ਕੱਲ੍ਹ ਉਹਨਾਂ ਨੇ ਪਾਰਲੀਮੈਂਟ ਨੂੰ ਵੀ ਅੱਗ ਲਾ ਦਿੱਤੀ, ਦੇਸ਼ ਦੀ ਸੁਪਰੀਮ ਕੋਰਟ ਨੂੰ ਅੱਗ ਲਾ ਦਿੱਤੀ, ਪ੍ਰਧਾਨ ਮੰਤਰੀਆਂ ਦੇ ਘਰਾਂ ਤੱਕ ਸਾੜ ਤੇ, ਇੱਕ ਸਾਬਕਾ ਪ੍ਰਧਾਨ ਮੰਤਰੀ ਦੇ ਘਰ ਵਾਲੀ ਜਿਉਂਦੀ ਸਾੜ ਦਿੱਤੀ, ਹੋਰ ਬਹੁਤ ਸਾਰੀਆਂ ਥਾਵਾਂ ਦੇ ਉੱਤੇ ਇਸ ਤਰ੍ਹਾਂ ਦਾ ਹੋ ਗਿਆ ਅਤੇ ਫਲਾਈਟਾਂ ਬੰਦ ਹੋ ਗਈਆਂ, ਬਹੁਤ ਬੁਰਾ ਹਾਲ ਹੋ ਗਿਆ ਅਤੇ ਉੱਥੋਂ ਦੇ ਪ੍ਰਧਾਨ ਮੰਤਰੀ ਨੂੰ ਅਸਤੀਫਾ ਦੇਣਾ ਪੈ ਗਿਆ। ਅਤੇ ਹੁਣ ਅੱਗੋਂ ਕਿਹੋ ਜਿਹੇ ਹਾਲਤ ਲੈਂਦੇ ਹੈ, ਅਸੀਂ ਉਮੀਦ ਕਰਦੇ ਹਾਂ ਕਿ ਨੇਪਾਲ ਹੈ ਜਿਹੜਾ ਉਹ ਅਗਾਂਹ ਵਾਸਤੇ ਇਹਨਾਂ ਚੀਜ਼ਾਂ ਤੋਂ ਲੈਸਨ ਸਿੱਖਦਾ ਹੋਇਆ, ਪਾਠ ਸਿੱਖਦਾ ਹੋਇਆ ਚੰਗੇ ਪਾਸੇ, ਡੈਮੋਕ੍ਰੈਟਿਕ ਪਾਸੇ ਚੱਲੂਗਾ। ਕਈ ਸਾਰੀਆਂ ਤਾਕਤਾਂ ਨੇ ਨੇਪਾਲ ਦੇ ਵਿੱਚ ਜਿਹੜੀਆਂ ਪੁਰਾਣੀ ਰਾਜਾਸ਼ਾਹੀ ਨੂੰ ਬਹਾਲ ਕਰਨਾ ਚਾਹੁੰਦੀਆਂ ਨੇ। ਭਾਰਤ ਦੇ ਕੁਝ ਲੋਕ ਵੀ, ਖਾਸ ਤੌਰ 'ਤੇ ਯੂਪੀ ਦਾ ਮੁੱਖ ਮੰਤਰੀ ਚਾਹੁੰਦਾ ਵੀ ਉੱਥੇ ਇੱਕ ਹਿੰਦੂ ਰਾਸ਼ਟਰ ਦੁਬਾਰਾ ਫੇਰ ਬਣ ਜੇ ਅਤੇ ਉਹ ਬਹਾਲੀ ਹੋ ਜਾਵੇ ਉੱਥੇ ਰਾਜਾਸ਼ਾਹੀ ਦੀ। ਉੱਥੇ ਕਈ ਪਹਿਲਾਂ ਮਾਰਚ ਦੇ ਵਿੱਚ ਅਜਿਹੇ ਮੁਜ਼ਾਹਰੇ ਵੀ ਹੋਏ ਸੀ ਰਾਜਾਸ਼ਾਹੀ ਦੀ ਬਹਾਲੀ ਲਈ। ਅਸੀਂ ਸਮਝਦੇ ਹਾਂ ਵੀ ਰਾਜਾਸ਼ਾਹੀ ਦੀ ਬਹਾਲੀ ਇੱਕ ਪਿਛਾਂਹ ਖਿੱਚੂ ਕਦਮ ਹੋਊਗਾ ਅਤੇ ਉਹ ਇਸ ਦੇਸ਼ ਨੂੰ ਹੋਰ ਵੀ ਪਿਛਾਂਹ ਲਿਜਾਊਗਾ। ਉੱਥੇ ਡੈਮੋਕ੍ਰੇਸੀ ਦੁਬਾਰਾ ਬਹਾਲ ਹੋਣੀ ਚਾਹੀਦੀ ਹੈ ਅਤੇ ਅਸਲੀ ਡੈਮੋਕ੍ਰੇਸੀ ਤਾਂ ਜਿਹਨੂੰ ਆਪਾਂ ਲੋਕਾਂ ਦਾ ਰਾਜ ਕਹਿੰਦੇ ਹਾਂ, ਉਹ ਹੋਣੀ ਚਾਹੀਦੀ ਹੈ। ਅਤੇ ਜਿਹੜਾ ਹੁਣ ਚੱਲ ਰਿਹਾ ਸੀਗਾ ਅੱਡ ਅੱਡ ਜਿਹੜੀਆਂ ਰਾਜ ਕਰਦੀਆਂ ਧਿਰਾਂ ਅਤੇ ਸਾਬਕਾ ਧਿਰਾਂ, ਉਹਨਾਂ ਦੇ ਜਿਹੜੇ ਸਾਹਿਬਜ਼ਾਦੇ ਹੈ, ਬੱਚੇ ਬੱਚੀਆਂ ਨੇ, ਉਹ ਕਿਸ ਤਰ੍ਹਾਂ ਦੀ ਜ਼ਿੰਦਗੀ ਬਸਰ ਕਰਦੇ ਆ, ਲੋਕ ਉਹਦੀਆਂ ਉਦਾਹਰਨਾਂ ਦਿੰਦੇ ਸੀ ਅਤੇ ਉਹਦੇ ਖਿਲਾਫ ਲੋਕਾਂ ਦਾ ਗੁੱਸਾ ਬਹੁਤ ਵੱਡਾ ਸੀਗਾ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਅਸੀਂ ਸਾਂਝੀ ਇਹ ਕਰਨੀ ਚਾਹੁੰਦੇ ਹਾਂ ਵੀ ਪਿੱਛੇ ਦੋ ਫੈਸਲੇ ਆਏ। ਇੱਕ ਫੈਸਲਾ ਆਇਆ ਦੋ ਹਜ਼ਾਰ ਛੇ ਦੇ ਜਿਹੜੇ ਟ੍ਰੇਨ ਬਲਾਸਟ ਹੋਏ ਬੰਬੇ ਦੇ ਵਿੱਚ, ਉਹਦੇ 'ਚ ਜਿਹੜੇ ਦੋਸ਼ੀ ਸੀਗੇ ਪਾਏ ਹੋਏ, ਜਿਹੜੇ ਬੰਦਿਆਂ ਨੂੰ ਅਕਿਊਜ਼ਡ ਰੱਖਿਆ ਹੋਇਆ ਸੀਗਾ, ਉਹ ਬਰੀ ਕਰ ਦਿੱਤੇ। ਜਿੱਦਣ ਬਰੀ ਕੀਤੇ, ਦੂਜੇ ਦਿਨ ਸਰਕਾਰ ਨੇ ਉਹਨਾਂ ਦੀ ਅਪੀਲ ਪਾ ਦਿੱਤੀ। ਹਾਈ ਕੋਰਟ ਨੇ ਬਰੀ ਕੀਤੇ ਸੀ, ਸੁਪਰੀਮ ਕੋਰਟ 'ਚ ਅਪੀਲ ਪਾ ਦਿੱਤੀ ਕਿਉਂਕਿ ਉਹ ਸਾਰੇ ਮੁਸਲਮਾਨ ਸੀ। ਕੁਝ ਦਿਨਾਂ ਬਾਅਦ ਉੱਥੋਂ ਦੀ ਐਨ ਆਈ ਏ ਕੋਰਟ ਨੇ, ਮਹਾਰਾਸ਼ਟਰ ਦੀ ਨੇ, ਜਿਹੜੇ ਮਾਲੇਗਾਓਂ ਬਲਾਸਟ ਦੇ ਧਮਾਕਿਆਂ ਦੇ ਜਿਹੜੇ ਦੋਸ਼ੀ ਸੀ, ਜਿਹਦੇ ਵਿੱਚ ਬੀਜੇਪੀ ਦੀ ਸਾਬਕਾ ਮੈਂਬਰ ਪਾਰਲੀਮੈਂਟ ਪਰੱਗਿਆ ਠਾਕੁਰ ਅਤੇ ਹੋਰ ਸ਼ਾਮਲ ਸੀ, ਉਹਨਾਂ ਨੂੰ ਬਰੀ ਕਰ ਦਿੱਤਾ। ਉਹਦੀ ਕੋਈ ਅਪੀਲ ਨਹੀਂ ਪਾਈ। ਅੱਜ ਵੀ ਹੁਣ ਤੱਕ ਜਿਹੜੇ ਹੈ ਉਹ ਇਕੱਤੀ ਜੁਲਾਈ ਦੀ ਜੱਜਮੈਂਟ ਹੈਗੀ ਅਤੇ ਇਸ ਨੂੰ ਦੇਖ ਲਓ ਚਾਲੀ ਦਿਨਾਂ ਤੋਂ ਵੱਧ ਹੋ ਗਏ ਅਤੇ ਅੱਜ ਤੱਕ ਸਰਕਾਰ ਨੇ ਉਹਦੀ ਅਪੀਲ ਨਹੀਂ ਪਾਈ। ਜਿਹੜੇ ਬੰਦੇ ਮਾਰੇ ਗਏ ਸੀ ਬਾਲੇ ਮਾਲੇਗਾਓਂ ਬਲਾਸਟ ਦੇ ਵਿੱਚ, ਉਹਨਾਂ ਬੰਦਿਆਂ ਨੇ ਬੰਬੇ ਹਾਈ ਕੋਰਟ ਦੇ ਵਿੱਚ ਅਪੀਲ ਪਾਈ ਹੈ ਅਤੇ ਉਹਨਾਂ ਨੇ ਪਲੀ ਲਈ ਹੈ ਵੀ ਜਿਹੜੀ ਏ ਟੀ ਐਸ ਨੇ ਜਿਹੜੇ ਫੋਰੈਂਸਿਕ ਜਿਹੜੀ ਸਬੂਤ ਜੁਟਾਏ ਹੋਏ ਸੀਗੇ, ਉਹਨਾਂ ਨੂੰ ਛੱਡ ਦਿੱਤਾ, ਅੱਖੋਂ ਪਰੋਖੇ ਕਰਤਾ, ਉਹਨਾਂ ਨੂੰ ਦੇਖਿਆ ਜਾਵੇ ਅਤੇ ਹੋਰ ਉਹਨਾਂ ਨੇ ਅਪੀਲ ਪਾਈ ਹੈ ਅਤੇ ਪੰਦਰਾਂ ਸਤੰਬਰ ਨੂੰ ਉਹਦੀ ਅਗਲੀ ਤਰੀਕ ਪੈਣੀ ਹੈ। ਜਿਹੜੀ ਸਰਕਾਰ ਦਾ ਦੂਹਰਾ ਕਿਰਦਾਰ ਵੀ ਜਿੱਥੇ ਹਿੰਦੂ ਅੱਤਵਾਦੀ ਲੋਕ ਨੇ ਜਿਨ੍ਹਾਂ ਨੇ ਅਜਿਹਾ ਕਾਰਾ ਕੀਤਾ, ਜਿਨ੍ਹਾਂ ਦੇ ਬਹੁਤ ਵੱਡੇ ਫੋਰੈਂਸਿਕ ਸਬੂਤ ਹੈ, ਉਹਨਾਂ ਨੂੰ ਬਰੀ ਹੋਣ ਤੋਂ ਬਾਅਦ ਉਹਨਾਂ ਦੇ ਖਿਲਾਫ ਅਪੀਲ ਨਹੀਂ ਪਾਈ ਜਾਂਦੀ। ਜਿੱਥੇ ਮੁਸਲਿਮ ਬੰਦੇ ਅਕਿਊਜ਼ਡ ਨੇ, ਉਹਨਾਂ ਨੂੰ ਬਰੀ ਕਰ ਦਿੱਤਾ ਅਤੇ ਉਹਦੇ ਨਾਲ ਦੂਜੇ ਦੇ ਦਿਨ ਹੀ ਉਹਨਾਂ ਨੇ ਕਰ ਦਿੱਤਾ। ਅਸੀਂ ਸਮਝਦੇ ਹਾਂ ਵੀ ਇਹ ਬਹੁਤ ਮਾੜਾ ਰੁਝਾਨ ਹੈ ਸਰਕਾਰਾਂ ਦਾ ਵੀ ਅਤੇ ਕੋਰਟਾਂ ਦਾ ਵੀ ਕਿਸੇ ਨਾ ਕਿਸੇ ਰੂਪ ਦੇ ਵਿੱਚ। ਅੱਜ ਦੀ ਗੱਲ 'ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।